ਸਿਆਣੇ ਕਹਿੰਦੇ ਆ ਜਦੋਂ ਲੰਡੇ ਨੂੰ ਖੁੰਡਾ ਬਲ ਪਾ ਕੇ ਮਿਲਦਾ ਨਾ, ਫਿਰ ਉੱਥੇ ਗੱਲਾਂ ਹੋਰ ਹੁੰਦੀਆਂ। ਇੱਕ ਬਾਈ ਕਹਿੰਦਾ ਮੇਰਾ ਵਿਆਹ ਨੂੰ ਸੱਤ ਅੱਠ ਸਾਲ ਹੋ ਗਏ ਸੀ, ਦੋ ਜਵਾਕ ਸੀ ਮੇਰੇ, ਵੀ ਮੈਨੂੰ ਚੰਗਾ ਸਮਝਣੋਂ ਹਟ ਗਈ, ਮੇਰੇ ਜਵਾਕਾਂ ਨੂੰ ਨਹੀਂ ਸਮਝਦੀ ਸੀ। ਤੀਜੇ ਥਾਂ ਉਹਨੇ ਕੁੰਡੀ ਰਲਾਈ ਹੋਈ ਸੀ। ਜਦੋਂ ਉੱਥੇ ਜਾ ਕੇ ਉਹਨੂੰ ਪਤਾ ਲੱਗਿਆ, ਉੱਤੋਂ ਵੀ ਫੜੀ, ਉਹ ਵੀ ਕਹਿੰਦੀ, ਉਹ ਸਿੱਧੀ ਸ਼ਰੇਆਮ ਕਹਿਣ ਲੱਗ ਗਈ, ਮੈਂ ਤੁਹਾਡੇ ਨਾਲ ਨਹੀਂ ਰਹਿਣਾ, ਮੈਂ ਮੁੰਡੇ ਨਾਲ ਵਿਆਹ ਕਰਾਉਣਾ। ਉਹ ਬੰਦਾ ਵੀ ਕਹਿੰਦਾ ਮੈਂ ਇਹਦੇ ਨਾਲ ਵਿਆਹ ਕਰਾਉਣਾ, ਨਾਲੇ ਉਹਦਾ ਤਲਾਕ ਹੋਇਆ ਵਾ ਸੀਗਾ। ਕੀ ਕਹਿੰਦੇ ਆ ਹੁਣ ਵੀ ਜਿਹੜੀ ਜਨਾਨੀ ਆਪਦੇ ਘਰਦਿਆਂ ਦੀ, ਮਾਪਿਓ ਦੀ ਤੇ ਆਪਦੇ ਘਰ ਵਾਲੀ ਦੀ ਨਹੀਂ ਹੋਈ, ਉਹ ਗਾਂਹ ਉਹਦੀ ਹੋਣੀ ਹੋਊ ਕਿੱਥੋਂ? ਨਹੀਂ ਹੁੰਦੀ, ਕਿਉਂਕਿ ਬੰਦਾ ਬਾਈ ਧੱਕੇ ਖਾ ਕੇ ਮੁੜ ਕੇ ਜਦੋਂ ਘਰ ਪੱਟ ਲੈਂਦਾ ਨਾ, ਫੇਰ ਪਤਾ ਲੱਗਦਾ, ਫੇਰ ਪਛਤਾਉਂਦਾ, ਰੋਂਦਾ। ਉਦੋਂ ਬਾਅਦ ਕੋਈ ਹੱਲ ਨਹੀਂ ਹੁੰਦਾ, ਉਦੋਂ ਬਾਅਦ ਇਕੱਲਾ ਰੋਣਾ ਪੱਲੇ ਰਹਿ ਜਾਂਦਾ। ਜਿਹੜਾ ਬੰਦਾ ਇੰਨਾ ਪਿਆਰ ਕਰਦਾ, ਇੰਨਾ ਸਤਿਕਾਰ ਕਰਦਾ, ਉਹ ਬੰਦੇ ਦੇ ਜਦੋਂ ਆ ਕਦਰ ਨਹੀਂ ਹੁੰਦੀ ਨਾ, ਤੇ ਫਿਰ ਉੱਥੇ ਰੱਬ ਵੀ ਕਹਿ ਦਿੰਦਾ ਵੀ ਜਾ ਖਾ ਧੱਕੇ। ਤੇ ਉਹੀ ਗੱਲ ਇਹਦੇ ਨਾਲ ਹੋਈ ਆ ਕੁੜੀ ਨਾਲ, ਵੀ ਜਿਹੜੀ ਇਹਨੇ ਇਹ ਗੱਲ ਕੀਤੀ ਆ, ਕਿਉਂ ਉਹ ਕੀ ਕਹਿੰਦੀ ਆ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਉਹਦੇ ਨਾਲ ਰਹਿਣਾ, ਕਿਉਂਕਿ ਉਹਦੇ ਕੋਲੇ ਪੈਸਾ ਜ਼ਿਆਦਾ ਸੀ, ਵੀ ਮੈਨੂੰ ਐਸ਼ ਕਰਾਊਗਾ। ਆਪਾਂ ਬੰਦੇ ਨਾਲ ਗੱਲ ਕਰਦਾ ਜਿਹੜਾ ਉਹਦੀ ਘਰ ਵਾਲੀ ਨੂੰ ਆਪਦੇ ਹੱਥੀਂ ਕਿਸੇ ਹੋਰ ਬੰਦੇ ਨਾਲ ਵਿਆਹ ਕਰਵਾ ਕੇ ਘਰੇ ਆਇਆ। ਆਪਾਂ ਬਾਈ ਉਹਦੇ ਨਾਲ ਗੱਲ ਕਰਾਂ। ਆ ਮਾੜਾ ਜਿਹਾ ਬਾਈ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਕੀ ਇੱਕ ਬੰਦੇ ਦਾ ਵਿਆਹ ਹੋਇਆ ਸੀ, ਤਿੰਨ ਚਾਰ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਉਹਨੂੰ ਕੀ ਮਜਬੂਰੀ ਬਣ ਗਈ, ਉਹਨੂੰ ਆਪਦੀ ਘਰਵਾਲੀ ਦਾ ਦੂਜੇ ਥਾਂ ਵਿਆਹ ਕਰਨਾ ਪੈ ਗਿਆ। ਕੀ ਗੱਲਬਾਤ ਹੋਈ ਆ, ਕੀ ਉਹਨਾਂ ਦਾ ਮਸਲਾ ਬਣਿਆ, ਕੀ ਉਹਨਾਂ ਦੀ ਨਿਭੀ ਨਹੀਂ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਬਲਮ ਸੀ, ਆਪਾਂ ਸਾਰੀ ਗੱਲਬਾਤ ਕਰਦੇ ਹਾਂ ਬਾਈ ਨਾਲ ਕੀ ਗੱਲਬਾਤ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ ਤੇ ਕੀ ਗੱਲਬਾਤ ਹੋਈ?
ਮੇਰੇ ਵਿਆਹ ਨੂੰ ਬਾਈ ਹੋ ਗਏ ਸੀ ਸੱਤ ਅੱਠ ਸਾਲ।
ਅੱਛਾ, ਸੱਤ ਅੱਠ ਸਾਲ ਹੋ ਗਏ।
ਹਾਂ, ਸੱਤ ਸਾਲ, ਸੱਤ ਅੱਠ ਸਾਲ ਹੋ ਗਏ ਸੀ। ਜਿਹੜੀ ਮੇਰੀ ਜ਼ਿੰਦਗੀ ਵਧੀਆ ਸੀ ਯਾਰ ਬਾਈ, ਵਿਆਹ ਤੋਂ ਪਹਿਲਾਂ ਮੇਰੀ ਜ਼ਿੰਦਗੀ ਵਧੀਆ ਸੀ ਅਤੇ ਉਸ ਤੋਂ ਬਾਅਦ ਜਦੋਂ ਵਿਆਹ ਹੋ ਗਿਆ, ਉਸ ਤੋਂ ਬਾਅਦ ਵੀ ਮੇਰੀ ਵਧੀਆ ਜ਼ਿੰਦਗੀ ਹੋ ਗਈ ਸੀ।
ਅੱਛਾ, ਠੀਕ ਹੈ, ਠੀਕ ਹੈ।
ਮੇਰੇ ਜਵਾਕ ਹੋਏ ਆ ਬਈ ਦੋ, ਕੁੜੀ ਅਤੇ ਮੁੰਡਾ।
ਹੂੰ ਹੂੰ
ਠੀਕ ਹੈ, ਉਸ ਤੋਂ ਬਾਅਦ ਮੇਰੀ ਘਰ ਵਾਲੀ 'ਚ ਥੋੜ੍ਹੀ ਤਬਦੀਲੀ ਆਈ।
ਅੱਛਾ
ਨਾ ਤਾਂ ਉਹ ਬਈ ਮੈਨੂੰ ਸਮਝਦੀ ਸੀ, ਨਾ ਮੈਨੂੰ ਉਹ ਬੁਲਾਉਂਦੀ ਸੀ, ਨਾ ਮੇਰੇ ਪਰਿਵਾਰ 'ਚ ਕਿਸੇ ਨਾਲ ਉਹ ਹੱਸ ਕੇ ਬੋਲਦੀ ਸੀ, ਮਤਲਬ ਉਹਦੀ ਕਿਸੇ ਨਾਲ ਗੱਲਬਾਤ ਸੀਗੀ।
ਅੱਛਾ। ਹੂੰ ਅੱਛਾ।
ਠੀਕ ਹੈ, ਅਤੇ <clears throat> ਮੈਂ ਬਈ ਬਥੇਰਾ ਉਹਨੂੰ ਹਟਾਇਆ ਵੀ ਹਟ ਜਾ, ਹਟ ਜਾ, ਹਟ ਜਾ, ਹਟ ਜਾ। ਮੈਂ ਅੱਕ ਕੇ ਪਰੇਸ਼ਾਨ ਹੋ ਕੇ ਮੈਂ ਉਹਨੂੰ ਇੱਕ ਗੱਲ ਕਹਿ ਤੀ, ਮੈਂ ਕਿਹਾ ਤੂੰ ਆ, ਮੈਂ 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 ਕਿਹਾ ਮੈਂ ਤੇਰੇ ਨਾਲ ਖੜ੍ਹਾ, ਦੱਸ ਕੀ ਚਾਹੀਦਾ ਤੈਨੂੰ। ਕਹਿੰਦੀ ਮੈਂ ਤੇਰੇ ਨਾਲ ਰਹਿਣਾ ਨਹੀਂ। ਮੈਂ ਕਿਹਾ ਫਿਰ? ਕਹਿੰਦੀ ਮੈਂ ਬਸ ਮੈਂ ਜਿਹਨੂੰ ਪਿਆਰ ਕਰਦੀ ਮੈਂ ਉਹਦੇ ਨਾਲ ਰਹਿਣਾ। ਮੈਂ ਕਿਹਾ ਫਿਰ ਮੇਰੇ ਨਾਲ ਵਿਆਹ ਕਿਉਂ ਕਰਾਇਆ ਸੀ?
ਹੂੰ
ਠੀਕ ਹੈ, ਅਤੇ ਮੈਨੂੰ ਕਹਿੰਦੀ ਕਹਿੰਦੀ ਵਿਆਹ ਬਸ ਹੋ ਗਿਆ ਜਦੋਂ ਹੋ ਗਿਆ, ਅਰੇਂਜ ਮੈਰਿਜ ਹੋਈ ਹੈ ਆਪਣੀ, ਹੋ ਗਿਆ ਜਿਵੇਂ ਹੋ ਗਿਆ ਜੀ।
ਹੂੰ
ਠੀਕ ਹੈ, ਉਹਨੇ ਜਿਹਦੇ ਨਾਲ ਗੱਲਬਾਤ ਕੀਤੀ ਸੀ, ਜਿਹੜਾ ਉਹਦਾ ਆਸ਼ਕ ਸੀਗਾ, ਉਹਦੇ ਨਾਲ ਮੈਂ ਗੱਲਬਾਤ ਕੀਤੀ ਬਈ।
ਹੂੰ
ਫਿਰ ਬਾਈ ਮੈਂ ਗੁੱਸੇ ਦੇ ਵਿੱਚ ਆ ਕੇ ਉਹਨੂੰ ਇੱਕ ਗੱਲ ਕਹਿ ਤੀ, ਮਤਲਬ ਮੈਂ ਗੁੱਸੇ 'ਚ ਸੀਗਾ, ਪਰ ਮੈਨੂੰ ਐਂ ਸੀਗਾ ਯਾਰ ਜਿਹੜੀ ਜੇ ਮੇਰੇ ਨਾਲ ਹੋ ਨਹੀਂ ਸਕਦੀ, ਜਿਹੜੀ ਮੇਰੀ ਹੋ ਨਹੀਂ ਸਕਦੀ, ਮੈਂ ਧੱਕੇ ਨਾਲ ਕਿਵੇਂ ਆਪਦੀ ਹੋ ਹੋਣ ਦੇ ਦਾਂ, ਹੈ ਨਾ।
ਹੂੰ ਹੂੰ ਹੂੰ
ਅਤੇ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਤੇਰੀ ਮੈਂ ਤੇਰੀ ਆਸ਼ਕ ਨਾਲ ਵਿਆਹ ਕਰਵਾ ਦਿੰਦਾ।
ਅੱਛਾ, ਜਾਣੀ ਕਿ ਮੰਨ ਕੇ ਚੱਲ ਤੁਹਾਡਾ ਸੱਤ ਅੱਠ ਸਾਲ ਹੋ ਗਏ ਸੀ ਵਿਆਹ ਹੋਏ ਨੂੰ, ਦੋ ਤੁਹਾਡੇ ਜਵਾਕ ਸੀ, ਵੀ ਉਹ ਜਨਾਨੀ ਨੂੰ ਮੁੜ ਕੇ ਇਸ਼ਕ ਦਾ ਭੂਤ ਇਹੋ ਜਿਹਾ ਚੜਿਆ ਵੀ ਉਹ ਤੈਨੂੰ ਸਮਝਣੋਂ ਹਟ ਗਈ, ਵੀ ਉਹ ਗਾਂਹ ਬੰਦੇ ਨਾਲ ਜਿਹੜੇ ਨਾਲ ਗੱਲਬਾਤ ਕਰਦੀ ਸੀ ਉਹਦੇ ਤੇ ਵੀ ਉਹ ਇੰਨਾ ਕੁ ਵੀ ਧਿਜ ਗਈ ਜਾਂ ਉਹਨਾਂ ਤੇ ਨਿਰਭਰ ਇੰਨਾ ਕੁ ਹੋ ਗਈ ਵੀ ਉਹਦੇ ਨਾਲ ਜਾਣ ਨੂੰ ਤਿਆਰ ਹੋ ਗਈ ਉਹ, ਤੇ ਤੁਸੀਂ ਉਹਨੂੰ ਖੁਸ਼ੀ-ਖੁਸ਼ੀ ਤੋਰਨ ਨੂੰ ਤਿਆਰ ਕਰਤਾ।
ਹਾਂ ਬਾਈ। ਹੂੰ। ਹਾਂ
ਕੀ ਚੱਕਰ ਵੀ ਤੁਹਾਡੇ ਸਾਹਮਣੇ ਮਿਲਦੇ ਗਿਲਦੇ ਸੀ ਜਾਂ ਤੁਹਾਡੇ ਸਾਹਮਣੇ ਸ਼ਰੇਆਮ ਘਰੇ ਆਉਂਦਾ ਸੀ, ਇਹੋ ਜਿਹਾ ਤੁਹਾਨੂੰ ਕੀ ਉਹ ਬਣ ਗਿਆ?
ਹਾਂਜੀ, ਮੈਂ ਉਹ ਦੱਸਦਾ ਤੁਹਾਨੂੰ, ਮੈਂ ਦੱਸਦਾ, ਜਿਹੜੀ ਜਨਾਨੀ ਮੇਰੇ ਪਰਿਵਾਰ ਨੂੰ ਨਹੀਂ ਸਮਝਦੀ ਪਈ, ਮੇਰੇ ਮਾਂ ਪਿਓ ਨੂੰ ਨਹੀਂ ਸਮਝਦੀ ਪਈ, ਮੇਰੇ ਜਵਾਕਾਂ ਨੂੰ ਨਹੀਂ ਸਮਝਦੇ। ਮੇਰੇ ਜਵਾਕਾਂ ਦੀ ਇੰਟਰਵਿਊ ਲੈ ਲਿਓ ਤੁਸੀਂ, ਮੈਂ ਝੂਠ ਨਹੀਂ ਬੋਲਦਾ। ਮੇਰੇ ਜਵਾਕਾਂ ਦੀ ਇੰਟਰਵਿਊ ਲੈ ਲਿਓ, ਉਹ ਮੇਰੇ ਜਵਾਕ ਵੀ ਤੈਨੂੰ ਐਂ ਕਹਿਣਗੇ ਵੀ ਬਈ ਇਹਨੂੰ ਬੰਦਾ ਲੈ ਕੇ ਜਾਂਦਾ, ਲਾਹ ਕੇ ਜਾਂਦਾ, ਲੈ ਕੇ ਵੀ ਜਾਂਦਾ, ਲਾਹ ਕੇ ਵੀ ਜਾਂਦਾ। ਫਿਰ ਸਾਨੂੰ ਕਹਿੰਦੀ ਆ ਸਾਡੇ ਪੱਚੀ ਪੱਚੀ ਤੀਹ ਤੀਹ ਕਿੱਲਿਆਂ ਦਾ ਮੇਰੇ ਨਾਲ ਤਾਂ ਸੈੱਟ ਆ ਮੁੰਡਾ, ਠੀਕ ਹੈ।
ਅੱਛਾ, ਜਾਣੀ ਕਿ ਇੰਨਾ ਹੋ ਗਿਆ ਸੀ।
ਹਾਂ, ਵੀ ਇੰਨਾ ਉਹਨੂੰ ਕਿਸੇ ਕੋਈ ਮੁੰਡੇ ਨੂੰ ਵੀ ਪਿਆਰ ਕਰਦੀ ਹੈ, ਠੀਕ ਹੈ। ਮੈਨੂੰ ਕਹਿੰਦੀ ਤੈਨੂੰ ਤਾਂ ਮੈਂ ਸਮਝਦੀ ਨਹੀਂ। ਮੇਰੇ ਮੁੰਡੇ ਨੇ ਅਤੇ ਮੇਰੀ ਕੁੜੀ ਨੇ ਮੈਨੂੰ ਸਮਝਾਇਆ ਵੀ ਪਾਪਾ ਵੀ ਆਪਾਂ ਕੀ ਲੈਣਾ ਇਹ ਤੋਂ, ਹੈ ਨਾ, ਵੀ ਤੂੰ ਇਹਦੇ ਬਿਨਾਂ ਰਹਿ ਸਕਦਾ?
ਹੂੰ
ਮੈਂ ਕਿਹਾ ਮੈਂ ਤਾਂ ਪੁੱਤ ਰਹਿ ਸਕਦਾ ਵੀ ਇੰਨੀ ਜ਼ਿੰਦਗੀ ਹੋ ਗਈ, ਮੈਂ ਤਾਂ ਪਹਿਲਾਂ ਵੀ ਰਹਿ ਰਿਹਾ, ਹੈ ਨਾ। ਇਹ ਕਿਹੜਾ ਮੈਨੂੰ ਪਹਿਲਾਂ ਸਮਝਦੀ ਸੀਗੀ, ਹੈ ਨਾ, ਵੀ ਤੁਹਾਡੀ ਮਾਂ ਹੈਗੀ ਆ ਤੁਸੀਂ, ਮੈਂ ਹੁਣ ਮੈਂ ਤੁਹਾਡੇ ਮੂਹਰੇ ਕਹਿੰਦਾ ਮੈਨੂੰ ਐਂ ਲੱਗ ਸੰਗ ਲੱਗਦੀ ਆ, ਮੈਂ ਮੈਨੂੰ ਕਿਹੜਾ ਪਹਿਲਾਂ ਹੀ ਬੁਲਾਉਂਦੀ ਸੀਗੀ, ਪਹਿਲਾਂ ਕਿਹੜਾ ਮੇਰੇ ਕੋਲ ਬਹਿੰਦੀ ਸੀ ਜਾਂ ਮੈਨੂੰ ਗੱਲਬਾਤ ਕਰਦੀ ਸੀ।
ਹੂੰ
ਅਤੇ ਮੈਂ ਕਿਹਾ ਮੈਂ ਕਿਹਾ ਪੁੱਤ ਮੈਂ ਅੱਕਿਆ ਪਿਆ। ਮੇਰਾ ਮੁ- ਮੁੰਡਾ ਕਹਿੰਦਾ ਮੈਨੂੰ, ਕਹਿੰਦਾ ਕਹਿੰਦਾ ਪਾਪਾ ਫਿਰ ਤੂੰ ਇਹ ਜੇ ਜਿਹਦੇ ਨਾਲ ਪਿਆਰ ਕਰਦੀ ਆ ਉਹਦੇ ਨਾਲ ਇਹਦੀ ਵਿਆਹ ਕਰ ਦੇ, ਫਿਰ ਤੂੰ ਤੂੰ ਕੀ ਲੈਣਾ, ਤੂੰ ਤਲਾਕ ਲੈ ਲੈ।
ਅੱਛਾ, ਜਵਾਕਾਂ ਨੇ ਵੀ ਕਹਿਤਾ।
ਮੈਂ ਫਿਰ ਇਹਨੂੰ ਹਾਂ ਹਾਂ ਜਵਾਕਾਂ ਨੇ ਮੈਨੂੰ ਕਹਿਤਾ, ਮੈਂ ਤਾਂ ਬਈ ਅੱਕਿਆ ਹੋਇਆ। ਮੈਂ ਫਿਰ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਦੱਸ ਕੀ ਕਿਹੜਾ ਤੇਰਾ ਆਸ਼ਕ ਆ, ਤੇਰੇ ਆਸ਼ਕ ਨਾਲ ਮੈਂ ਤੇਰਾ ਵਿਆਹ ਕਰ ਦੇਣਾ।
ਹੂੰ
ਮੈਂ ਕਿਹਾ ਮੈਨੂੰ ਛੱਡ ਦੇ ਤੂੰ।
ਹੂੰ
ਮੈਂ ਫਿਰ ਵਿਆਹ ਕਰਵਾਤਾ ਬਈ ਇਹਨਾਂ ਦਾ।
ਬਾਈ ਕਹਿੰਦਾ ਵੀ ਜਦੋਂ ਉਹ ਸ਼ਰੇਆਮ ਮੁੰਡਾ ਜਿਹੜਾ ਘਰੇ ਆਉਂਦਾ ਸੀ, ਇਹਨੂੰ ਬਹਾ ਕੇ ਲੈ ਜਾਂਦੀ, ਬਹਾ ਕੇ ਛੱਡ ਜਾਂਦੀ, ਕਹਿੰਦੀ ਮੇਰੇ ਤਾਂ ਪੱਚੀ ਪੱਚੀ ਕਿੱਲਿਆਂ ਵਾਲੇ ਮੁੰਡਿਆਂ ਨਾਲ ਮੇਰੇ ਵਿਆਹ ਵਿਆਹ ਮੇਰੀ ਗੱਲਬਾਤ ਆ, ਤੂੰ ਕੀ ਲੈਣਾ? ਜਦੋਂ ਮੁੰਡੇ ਕਹਿੰਦੇ ਵੀ ਐਂ ਕਰਕੇ ਵੀ ਡੈਡੀ ਉਹ ਆਉਂਦਾ, ਤੂੰ ਚੁੱਪ ਕਰਕੇ ਉਹਨੂੰ ਉਹਦੇ ਨਾਲ ਤੋਰ ਦੇ, ਤੂੰ ਕੀ ਲੈਣਾ? ਤੈਨੂੰ ਇਹ ਚੀਜ਼ਾਂ ਦਾ ਕਿਵੇਂ ਪਤਾ ਲੱਗਿਆ ਬਈ?
ਮੈਨੂੰ ਇਹ ਚੀਜ਼ਾਂ ਦਾ ਇਦੋਂ ਉਦੋਂ ਪਤਾ ਲੱਗਿਆ ਬਈ ਵਧੀਆ ਚੱਲੀ ਜਾਂਦਾ ਸੀ ਸਿਸਟਮ, ਹੈ ਨਾ, ਵਧੀਆ ਚੱਲੀ ਜਾਂਦਾ ਸੀਗਾ, ਮੈਂ ਆਪਦੇ ਕੰਮ 'ਤੇ ਜਾਂਦਾ ਸੀ।
ਹੂੰ
ਇਹ ਯਾਰ ਨਾ ਮਤਲਬ ਨਾ ਮੈਨੂੰ ਕਹਿੰਦੀ ਹੁੰਦੀ ਸੀ ਵੀ ਮੈਨੂੰ ਕਹਿੰਦੀ ਵੀ ਮੈਂ ਤਾਂ ਤੇਰੇ ਨਾਲੋਂ ਵੱਧ ਰੁਪਈਆ ਮੇਰੇ ਕੋਲ, ਤੂੰ ਮੇਰੇ ਮੂਹਰੇ ਕੀ ਆ, ਹੈ ਨਾ, ਮੇਰੇ ਕੋਲ ਤਾਂ ਇੰਨੇ ਪੈਸਿਆਂ ਵਾਲਾ ਬੰਦਾ ਐ, ਮਤਲਬ ਯਾਰ ਸ਼ਰੇਆਮ ਮੈਨੂੰ ਕਹਿੰਦੀ ਸੀ ਯਾਰ, ਸ਼ਰੇਆਮ।
ਅੱਛਾ ਅੱਛਾ। ਨਹੀਂ, ਇਹਦੀ ਵਿਆਹ ਤੋਂ ਪਹਿਲਾਂ ਸੀਗੇ ਬਾਅਦ ਚ ਹੋਈ ਆ?
ਵਿਆਹ ਵਿਆਹ ਤੋਂ ਬਾਅਦ ਬਈ, ਵਿਆਹ ਤੋਂ ਬਾਅਦ ਦੋ ਤਿੰਨ ਸਾਲ, ਹਾਂ ਜਵਾਕ ਜੰਮ ਲਏ, ਦੋ ਜਵਾਕ ਸੀਗੇ ਮੇਰੇ ਬਈ, ਮੁੰਡਾ ਕੁੜੀ, ਬਹੁਤ ਸਿਆਣੇ ਆ ਬਈ, ਉਹ ਪੜ੍ਹਦੇ ਆ, ਠੀਕ ਆ।
ਅੱਛਾ, ਵਿਆਹ ਤੋਂ ਬਾਅਦ ਜਵਾਕ ਜੰਮ ਕੇ ਉਹਦੇ ਬਾਅਦ। ਹੂੰ
ਉਹ ਆਪਦੀ ਮਾਂ 'ਤੇ ਨਹੀਂ ਗਏ, ਉਹ ਮੇਰੇ 'ਤੇ ਗਏ ਆ।
ਹੂੰ
ਜੇ ਆਪਦੀ ਮਾਂ 'ਤੇ ਜਾਂਦੇ ਫਿਰ ਬਈ ਮੈਨੂੰ ਮੇਰੇ ਜਵਾਕਾਂ ਨੂੰ ਵੀ ਨਹੀਂ ਸਮਝਣਾ ਸੀ, ਠੀਕ ਹੈ।
ਹੂੰ
ਮੈਂ ਆਪਦੇ ਮੁੰਡਿਆਂ ਨੂੰ ਕਿਹਾ, ਮੈਂ ਕਿਹਾ ਵੀ ਵੀ ਆਪਦੀ ਕੁੜੀ ਨੂੰ ਤਾਂ ਮੁੰਡੇ ਨੂੰ ਕਿਹਾ ਮੈਂ, ਮੈਂ ਕਿਹਾ ਪੁੱਤ ਵੇਖ ਲਓ, ਮੈਂ ਕਿਹਾ ਮੇਰੇ 'ਚ ਕਸੂਰ ਕੀ ਆ, ਹੈ ਨਾ। ਮੈਨੂੰ ਪ- ਪਤਾ ਕਿੱਥੋਂ ਲੱਗਿਆ ਬਈ ਵੀ ਇਹਦੀ ਗੱਲਬਾਤ ਹੈਗੀ ਆ ਉਹਦੇ ਨਾਲ, ਮੈਨੂੰ ਇਹ ਫੋਨ 'ਤੇ ਲੱਗੀ ਆ ਅਤੇ ਮੈਂ ਇਹਨੂੰ ਫੜ ਲਿਆ ਬਈ। ਮੈਂ ਕਿਹਾ ਦੱਸ ਕੌਣ ਆ?
ਅੱਛਾ।
ਕਹਿੰਦੀ ਤੂੰ ਕੀ ਲੈਣਾ ਵੀ ਕੋਈ ਹੋਵੇ। ਮੈਂ ਕਿਹਾ, ਕਹਿੰਦੀ ਮੈਂ ਤਾਂ ਆਪਦੀ ਮੰਮੀ ਨਾਲ ਗੱਲ ਕਰਦੀ ਸੀ।
ਹੂੰ ਹੂੰ
ਮੈਂ ਕਿਹਾ ਲਿਆ ਵਿਖਾ ਮੰਮੀ ਦਾ ਨੰਬਰ, ਮੈਂ ਕਿਹਾ ਮੇਰੇ ਕੋਲ ਹੈਗਾ ਹੀ ਆ। ਮੈਂ ਫੋਨ ਲਾਇਆ ਮੰਮੀ ਨੂੰ ਜਦੋਂ, ਮੈਂ ਕਿਹਾ ਮੰਮੀ ਤੇਰੇ ਨਾਲ ਗੱਲ ਹੋਈ, ਮੈਂ ਕਿਹਾ ਜਸਪ੍ਰੀਤ ਦੀ? ਕਹਿੰਦਾ ਨਹੀਂ ਹੋਈ ਗੱਲ। ਮੈਂ ਕਿਹਾ ਇਹ ਤਾਂ ਕਹੀ ਜਾਂਦੀ ਮੇਰੀ ਗੱਲ ਹੋਈ ਹੋਈ ਹੈ ਮੰਮੀ ਨਾਲ।
ਹੂੰ
ਕਹਿੰਦੀ ਨਹੀਂ ਨਹੀਂ ਪੁੱਤ ਕੱਲ੍ਹ ਹੋਈ ਸੀਗੀ ਗੱਲ, ਅੱਜ ਤਾਂ ਨਹੀਂ ਹੋਈ। ਮੈਂ ਕਿਹਾ ਫਿਰ ਦੱਸ ਵੀ ਕੌਣ ਸੀਗਾ, ਇਹਨੂੰ ਪੁੱਛ ਵੀ ਕੌਣ ਸੀਗਾ।
ਹੂੰ ਹੂੰ
ਅਤੇ ਉਹ ਮੇਰੀ ਮੰਮੀ ਪੁੱਛਦੀ ਹੈ, ਸੱਸ ਮੇਰੀ, ਕਹਿੰਦੀ ਵੀ ਦੱਸ ਵੀ ਪੁੱਤ ਕੌਣ ਸੀਗਾ, ਵੀ ਤੂੰ ਵੀ ਤੂੰ ਘਰੇ ਕਲੇਸ਼ ਕਿਉਂ ਪਾਇਆ ਹੋਇਆ।
ਹੂੰ ਹੂੰ
ਫਿਰ ਉਹ ਕਹਿੰਦੀ ਮੰਮੀ ਮੈਂ ਤਾਂ ਬਸ ਮੈਂ ਮੈਂ ਕੋਈ ਹੋਵੇ ਮੇਰਾ ਆਸ਼ਕ ਆ, ਮੈਂ ਤਾਂ ਕਿਸੇ ਹੋਰ ਨੂੰ ਪਿਆਰ ਕਰਦੀ ਹਾਂ।
ਅੱਛਾ। ਹੂੰ
ਅਤੇ ਮੈਨੂੰ ਮੈਨੂੰ ਮੇਰੀ ਮੰਮੀ ਨੂੰ, ਮੇਰੀ ਸੱਸ ਨੂੰ ਕਹਿ ਰਹੀ ਹੈ, ਕਹਿੰਦੀ ਇਹਦੇ ਕੋਲ ਕੱਢਣ ਪਾਉਣ ਨੂੰ ਕੁਛ ਹੈ ਨਹੀਂ।
ਅੱਛਾ, ਤੇਰੀ ਜਾਣੀ ਕਿ ਸੱਸ ਨੂੰ ਕਹਿ ਰਹੀ ਇਹ ਗੱਲਾਂ।
ਹਾਂ, ਸੱਸ ਨੂੰ ਕਹਿ ਰਹੀ ਹੈ ਮੇਰੀ ਨੂੰ ਵੀ ਕੱਢਣ ਪਾਉਣ ਨੂੰ ਹੈ ਨਹੀਂ, ਇਹਨੂੰ ਕਹਦੇ ਵੀ ਮੈਨੂੰ ਤ- ਤਲਾਕ ਦੇ ਦੇ, ਮੈਂ ਨਹੀਂ ਰਹਿਣਾ ਚਾਹੁੰਦੀ। ਕਹਿੰਦੀ ਮੇਰੀ ਵੀ ਜ਼ਿੰਦਗੀ ਬਰਬਾਦ ਕਰਕੇ ਰੱਖਤੀ, ਮੇਰੇ ਦੋ ਜਵਾਕ ਕਰਤੇ। ਕਹਿੰਦੀ ਮੈਂ ਕਿ ਕਿਉਂ ਸਾਂਭਾਂ ਉਹਨੂੰ, ਮੈਂ ਕਿਉਂ ਸਾਂਭਾਂ, ਕਹਿੰਦਾ ਮੇਰੇ ਜਵਾਕ ਹੈ ਹੀ ਨਹੀਂ ਉਹ। ਕਹਿੰਦੀ ਮੈਂ ਮੈਂ ਤਾਂ ਉਹਨਾਂ ਨੂੰ ਸਮਝੇ ਨਹੀਂ ਆਪਦੇ ਜਵਾਕ। ਬਈ ਇਹਨੇ ਮੇਰੇ ਕੋ- ਜਵਾਕਾਂ ਨੂੰ ਜਵਾਕ ਵੀ ਨਹੀਂ ਸਮਝਿਆ।
ਨਹੀਂ, ਢਿੱਡੋਂ ਜੰਮ ਕੇ ਨੌ ਮਹੀਨੇ ਕੁੱਖ 'ਚ ਰੱਖ ਕੇ ਫਿਰ ਵੀ ਨਹੀਂ ਜਵਾਕ ਸਮਝ।
ਢਿੱਡੋਂ ਜੰਮ ਕੇ, ਹਾਂ ਢਿੱਡੋਂ ਜੰਮ ਕੇ ਵੀ ਬਈ ਇਹਨਾਂ ਨੇ ਮੇਰੇ ਜਵਾਕਾਂ ਨੂੰ ਜਵਾਕ ਨਹੀਂ ਸਮਝਿਆ। ਫਿਰ ਮੈਂ ਬਈ ਚੁੱਪ ਰਿਹਾ ਉਹ ਗੱਲ ਤੋਂ, ਮੈਂ ਕਿਹਾ ਯਾਰ ਕੋਈ ਨਾ, ਹੈ ਨਾ।
ਹੂੰ
ਮੈਂ ਫਿਰ ਮੈਂ ਨਾ ਮੈਂ ਇਹਨੂੰ ਇਹਦਾ ਪਿੱਛਾ ਕੀਤਾ ਯਾਰ ਵੀ ਕਿੱਥੇ ਜਾਂਦੀ ਹੈ ਕਿੱਥੇ ਨਹੀਂ ਜਾਂਦੀ। ਮੈਂ ਇਹਦਾ ਪਿੱਛਾ ਕੀਤਾ, ਜਦੋਂ ਪਿੱਛਾ ਕੀਤਾ ਬਈ ਤੇ ਮੈਨੂੰ ਪਤਾ ਲੱਗ ਗਿਆ ਇਹ ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਸੀ ਨਾ, ਉਹ ਮੁੰਡੇ ਨੂੰ ਮਿਲਦੀ ਸੀਗੀ ਇਹ, ਤੇ ਮੈਂ ਉੱਤੋਂ ਫੜ ਲਿਆ ਬਈ, ਹੈ ਨਾ।
ਹੂੰ
ਉਹ ਮੁੰਡਾ ਬਈ ਤਰਨਾੜ ਬੰਦਾ, ਹੈ ਨਾ। ਉਹ ਬੰਦਾ ਮੇਰੇ ਗਲ ਨੂੰ ਹੱਥ ਪਾ ਕੇ ਮੈਨੂੰ ਕਹਿੰਦਾ ਕਹਿੰਦਾ ਤੇਰੀ ਮੈਂ ਉੱਥੇ ਬਾਂਹ ਪਾ ਦੂੰ, ਮਤਲਬ ਐਂ ਬੋਲਿਆ ਮੈਨੂੰ, ਕਹਿੰਦਾ ਉੱਥੇ ਬਾਂਹ ਪਾ ਦੂੰਗਾ, ਤੂੰ ਤੂੰ ਬਣਦਾ ਕਿਵੇਂ ਆ ਓਏ, ਤੂੰ ਹਾਂ ਬਣਦਾ ਕਿਵੇਂ।
ਹੂੰ ਅੱਛਾ।
ਮੈਂ ਕਿਹਾ ਬਈ, ਮੈਂ ਕਿਹਾ ਮੈਂ ਕਿਹਾ ਯਾਰ ਮੈਂ ਮੇਰੀ ਘਰ ਵਾਲੀ ਆ ਯਾਰ, ਤੂੰ ਕਿਵੇਂ ਬੋਲਦਾ।
ਹੂੰ
ਮੈਂ ਮੈਂ ਬਾਈ ਬਾਈ ਕਰਾਂ ਉਹਨੂੰ ਤੇ ਉਹ ਮੇਰੇ ਗਲ ਪਵੇ। ਮੈਨੂੰ ਕਹਿੰਦਾ ਕਹਿੰਦਾ ਅੱਜ ਤੋਂ ਬਾਅਦ ਜੇ ਇਹਨੂੰ ਬੋਲਿਆ ਨਾ ਕਦੇ ਤੇ ਉਹਦਾ ਹਿਸਾਬ ਲਾ ਨਹੀਂ, ਕਹਿੰਦਾ ਇਹਦੀਆਂ ਲੱਤਾਂ ਮੈਂ ਤੋੜੂੰ। ਮੈਂ ਬਈ ਯਾਰ ਥਾਣੇ ਵੀ ਨਹੀਂ ਜਾ ਸਕਦਾ, ਥਾਣੇ ਜਾਊਂਗਾ ਯਾਰ ਮੇਰੀ ਬਦਨਾਮੀ ਆ, ਮੈਂ ਪੰਚਾਇਤ ਕੋਲ ਗੱਲ ਕਰਾਂ ਮੇਰੀ ਬਦਨਾਮੀ ਆ, ਪਿੰਡ ਦੇ ਕਿਸੇ ਬੰਦੇ ਕੋਲ ਗੱਲ ਕਰੂੰ ਫੇਰ ਵੀ ਬਦਨਾਮੀ ਆ।
ਹੂੰ ਹੂੰ ਹੂੰ
ਇਹ ਤੋਂ ਅੱਕ ਹਾਰ ਕੇ ਬਈ ਯਾਰ ਜਦੋਂ ਜਿਹੜੀ ਜਨਾਨੀ ਮੈਨੂੰ ਸਮਝਦੀ ਨਹੀਂ ਪਈ, ਮੇਰੇ ਮਾਂ ਪਿਓ ਨਹੀਂ ਸਮਝਦੀ, ਮੇਰੇ ਜਵਾਕਾਂ ਨੂੰ ਨਹੀਂ ਸਮਝਦੀ ਪਈ, ਮੈਨੂੰ ਨਹੀਂ ਸਮਝਦੀ ਪਈ, ਜਿਹੜੀ ਆਪਣੇ ਆਸ਼ਕ ਨਾਲ ਹੀ ਤੁਰੀ ਫਿਰਦੀ ਆ, ਆਪਦੇ ਜਵਾ ਆਸ਼ਕ ਨੂੰ ਹੀ ਸਮਝਦੀ ਆ ਵੀ ਮੈਂ ਉਹਦੇ ਨਾਲ ਹੀ ਰਹਿਣਾ, ਉਹਦੇ ਨਾਲ ਰਹਿਣਾ। ਫਿਰ ਯਾਰ ਬਈ ਮੈਂ ਅੱਕ ਥੱਕ ਕੇ ਮੈਂ ਉਹਨੂੰ ਐਂ ਹੀ ਕਹਿ ਤਾ, ਮੈਂ ਕਿਹਾ ਭਰਾਵਾ ਜੇ ਤੂੰ ਇਹਨੂੰ ਪਿਆਰ ਕਰਦਾ ਨਾ, ਤੂੰ ਇਹਦੇ ਨਾਲ ਰਹਿਣਾ ਚਾਹੁੰਦਾ ਤੇ ਬਈ ਭਰਾਵਾ ਮੈਂ ਮੈਂ ਤੇਰੇ ਆਸ਼ਕ ਨਾਲ ਤੇਰਾ ਵਿਆਹ ਹੀ ਕਰ ਦੇਣਾ, ਵੀ ਤੂੰ ਮੇਰੀ ਘਰ ਵਾਲੀ ਨਾਲ ਵਿਆਹ ਹੀ ਕਰਾ ਲੈ ਭਰਾਵਾ। ਮੈਂ ਸਿੱਧਾ
ਬਾਈ ਕਹਿੰਦਾ ਦੇਖੋ ਕਲਯੁਗ ਜਮਾਂ ਸਿਖਰਾਂ ਤੇ ਆ। ਪਹਿਲਾਂ ਕਹਿੰਦੇ ਸੁਣਿਆ ਸੀ ਪੁੱਤ ਕਪੁੱਤ ਹੋ ਜਾਂਦੇ ਆ, ਇੱਥੇ ਮਾਵਾਂ ਕਮਾਵਾਂ ਹੋ ਗਈਆਂ। ਢਿੱਡੋਂ ਦੋ ਜਵਾਕ ਜੰਮ ਕੇ ਕਹਿੰਦੀ ਆ ਵੀ ਇਹ ਮੇਰੇ ਪੁੱਤ ਹੀ ਨਹੀਂ, ਨਾ ਮੇਰੀ ਧੀ ਆ ਨਾ ਮੇਰਾ ਪੁੱਤ ਆ, ਵੀ ਮੈਂ ਇਹਨਾਂ ਨੂੰ ਕਿਉਂ ਸਮਝਾਂ। ਢਿੱਡੋਂ ਜੰਮੇ, ਨੌ ਮਹੀਨੇ ਕੁੱਖ 'ਚ ਰੱਖੇ, ਆਪਦੀ ਛਾਤੀ ਦਾ ਦੁੱਧ ਪਿਆਇਆ, ਪਰ ਫੇਰ ਵੀ ਉਹ ਜਨਾਨੀ ਇਹਨਾਂ ਨੂੰ ਕਹਿ ਰਹੀ ਆ ਵੀ ਇਹ ਮੇਰੇ ਜਵਾਕ ਨਹੀਂ, ਮੈਂ ਇਹਨਾਂ ਨੂੰ ਨਾ ਆਪਦੇ ਜਵਾਕ ਸਮਝਾਂ, ਨਾ ਮੱਝ ਸਮਝਾਂ, ਨਾ ਮੈਂ ਕੱਲ੍ਹ ਨੂੰ ਸਮਝਣਾ। ਇੱਕ ਆਪਦੀ ਐਸ਼ ਪ੍ਰਸਤੀ ਦੀ ਜ਼ਿੰਦਗੀ ਜਿਉਣ ਦੇ ਪਿੱਛੇ ਉਹ ਜਨਾਨੀ ਨੇ ਆਪਦੇ ਪੁੱਤਾਂ ਨੂੰ, ਆਪਦੀ ਧੀ ਨੂੰ ਵੀ ਆਪਦੇ ਤੋਂ ਦੂਰ ਕਰਤਾ। ਇਹ ਤਾਂ ਚੱਲ ਬਗਾਨਾ ਬੰਦਾ ਸਮਝਦੀ ਸੀ ਉਹਨੂੰ ਤਾਂ ਵੀ ਚੱਲ ਪਹਿਲਾਂ ਜਵਾਕ ਹੋਏ, ਜਦੋਂ ਉਹਦੇ ਨਾਲ ਬੰਦੇ ਨਾਲ ਗੱਲਬਾਤ ਹੋਈ ਇਹਨੂੰ ਮੰਨ ਕੇ ਚੱਲ ਉਦੋਂ ਬਾਅਦ ਆਪਦੇ ਘਰ ਵਾਲਾ ਛੱਡ ਵੀ ਉਹ ਉਦੋਂ ਬਾਅਦ ਇਹਨਾਂ ਦਾ ਰਿਲੇਸ਼ਨ ਜਮਾ ਖਤਮ ਵਾਲਾ ਕੰਮ ਹੀ ਕਰਤਾ। ਨਾ ਚੱਜ ਨਾਲ ਬੁਲਾਉਣਾ, ਨਾ ਨੇੜੇ ਆਉਣਾ, ਨਾ ਕੋਈ ਗੱਲਬਾਤ ਕਰਨੀ, ਨਾ ਦੁੱਖ ਸੁੱਖ, ਕੁਛ ਨਹੀਂ। ਉਹ ਬੰਦੇ ਨਾਲ ਲੱਗੀ ਰਹਿੰਦੀ ਸੀ ਫੋਨ ਤੇ, ਨਾ ਇਹਦੇ ਮਾਂ ਪਿਓ ਨੂੰ ਚੰਗਾ ਸਮਝਦੀ ਸੀ। ਉਹਨੇ ਆਪਦੇ ਮਾਂ ਪਿਓ ਨੂੰ ਵੀ ਸਿੱਧਾ ਸ਼ਰੇਆਮ ਕਹਿਤਾ ਸੀ ਵੀ ਮੈਂ ਉਹਦੇ ਨਾਲ ਜਾਣਾ ਤੇ ਜਾਣਾ ਹੀ ਆ। ਜਦੋਂ ਉਹਨੇ ਉਹਨੂੰ ਸ਼ਰੇਆਮ ਉੱਤੋਂ ਵੀ ਫੜ ਲਿਆ, ਫਿਰ ਵੀ ਉਹ ਬੰਦੇ ਨੇ ਇਹਨੂੰ ਇੰਨਾ ਕੁਛ ਬੋਲਿਆ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਐਂ ਕਰ ਦੂੰ, ਮੈਂ ਤੈਨੂੰ ਉਹ ਕਰ ਦੂੰ। ਇਹ ਕਹਿੰਦਾ ਨਾ ਮੈਂ ਥਾਣੇ ਜਾਣ ਜੋਗਾ ਸੀ, ਨਾ ਪੰਚਾਇਤ ਕੋਲ ਜਾਣ ਜੋਗਾ ਸੀ, ਮੇਰੇ ਕੋਲ ਇੱਕ ਹੀਲਾ ਸੀ, ਮੈਂ ਉਹਨਾਂ ਨੂੰ ਦੋਨਾਂ ਨੂੰ ਇਕੱਠੇ ਕੀਤਾ, ਉਹਨਾਂ ਦਾ ਵਿਆਹ ਹੀ ਕਰਤਾ, ਹੋਰ ਮੈਂ ਕੁਛ ਨਹੀਂ ਕਰ ਸਕਦਾ। ਜਦੋਂ ਬਾਈ ਮੰਨ ਕੇ ਚੱਲ ਉਹਦੇ ਤੂੰ ਵਿਆਹ ਦੀ ਗੱਲ ਕਰਤੀ ਹਨਾ, ਜਦੋਂ ਬੰਦੇ ਕੋਲੇ ਤੁਸੀਂ ਗਏ, ਤੂੰ ਇਕੱਲਾ ਗਿਆ, ਠੀਕ ਆ, ਕਿ ਤੇਰੇ ਨਾਲ ਕੋਈ ਗਿਆ?
ਹਾਂਜੀ
ਤੇ ਉਹਨੇ ਕਈ ਵਾਰੀ ਹੁੰਦਾ ਬੰਦਾ ਟਾਈਮ ਪਾਸ ਕਰਨ ਦੀ ਖਾਤਰ ਰੱਖੀ ਹੁੰਦੀ ਹੈ ਹਨਾ, ਉਹਨੇ ਸੌਖੀ ਰੱਖ ਲਈ, ਮਿੰਨਤਾਂ ਤਰਲੇ ਤਾਂ ਨਹੀਂ ਕਰਾਏ ਕਿ ਕੀ ਗੱਲਬਾਤ ਹੋਈ?
ਬਈ ਮਿੰਨਤਾਂ ਤਰਲੇ ਨਹੀਂ ਕਰਾਏ, ਉਹਨਾਂ ਨੇ ਤਾਂ ਧਾਰਿਆ ਹੋਇਆ ਸੀ ਵੀ ਕਦੋਂ ਇਹ ਕਵੇ ਤਾਂ ਅਸੀਂ ਵਿਆਹ ਕਰਵਾਈਏ।
ਅੱਛਾ।
ਠੀਕ ਆ, ਉਹਨਾਂ ਨੇ ਧਾਰਿਆ ਹੋਇਆ ਸੀਗਾ। ਜਿਹੜਾ ਉਹ ਬੰਦਾ ਸੀਗਾ ਬਈ ਉਹਦਾ ਪਹਿਲਾਂ ਵੀ ਕਿਸੇ ਨਾਲ ਤਲਾਕ ਹੋਇਆ ਹੋਇਆ ਸੀ, ਉਹਦਾ ਵੀ ਤਲਾਕ ਹੋਇਆ ਸੀਗਾ।
ਠੀਕ ਹੈ। ਉਹਨੇ ਮੇਰੀ ਘਰ ਵਾਲੀ ਨੂੰ ਫਸਾ ਲਿਆ ਬਾਈ, ਮੇਰੀ ਘਰ ਵਾਲੀ ਨੂੰ ਮੇ- ਮੇਰਾ ਪਰਿਵਾਰ ਉਜਾੜ ਕੇ ਰੱਖਤਾ ਉਹ ਬੰਦੇ ਨੇ।
ਇਹ ਜਾਣੀ ਕਿ ਲੰਡੇ ਨੂੰ ਖੁੰਡਾ ਬਲ ਪਾ ਕੇ ਮਿਲ
ਹਾਂ, ਆਹ ਲੰਡੇ ਨੂੰ ਖੁੰਡਾ ਵਲ ਪਾ ਕੇ ਮਿਲ ਗਿਆ ਬਈ, ਸਿੱਧੀ ਤਰੀਕੇ ਸੇ ਸਪਸ਼ਟ ਗੱਲ ਕਹੀ ਤੀ ਤੁਸੀਂ, ਸਹੀ ਗੱਲ ਆ ਤੁਹਾਡੀ। ਉਸ ਤੋਂ ਬਾਅਦ ਬਈ ਮੈਂ ਉਹਨਾਂ ਨੂੰ ਇਹ ਗੱਲ ਵੀ ਕਹੀ ਤੀ, ਮੈਂ ਕਿਹਾ ਯਾਰ ਤੁਸੀਂ ਟਾਈਮ ਪਾਸ ਤਾਂ ਨਹੀਂ ਕਰਦਾ ਪਿਆ ਮੈਂ ਇਹਦੇ ਨਾਲ, ਵੀ ਚੱਲ ਯਾਰ ਜੇ ਮੇਰੀ ਨਹੀਂ ਬਣੀ ਯਾਰ ਚੱਲ ਹਨਾ, ਤੂੰ ਤੇਰੀ ਬਣ ਗਈ, ਤੂੰ ਧੱਕੇ ਨਾ ਖਾਈ ਹਨਾ। ਪਰ ਮੈਂ ਇੱਕ ਗੱਲ ਕਹਿਣਾ ਬਈ, ਉਹ ਧੱਕੇ ਦਾ ਜ਼ਰੂਰ ਖਾਊਗੀ ਖਾਊਗੀ, ਖਾਊਗੀ, ਠੀਕ ਹੈ।
ਉਹ ਤਾਂ ਖਾਊਗੀ,
ਜਿਹੜਾ ਜਿਹੜਾ ਬੰਦਾ ਤਲਾਕ ਦੇ ਕੇ ਆਪਣੀ ਘਰ ਵਾਲੀ ਨੂੰ ਇਹਨੇ ਇਹਨੂੰ ਵਰਤ ਕੇ ਇਹਨੂੰ ਵੀ ਛੱਡ ਦੂਗਾ। ਉਹ ਉਹ ਕਹਿੰਦਾ ਵੀ ਵਿਆਹ ਮੈਂ ਕਰਾਉਂਗਾ, ਮੇਰੇ ਸਾਈਨ ਜ਼ਰੂਰੀ ਸੀਗੇ ਬਈ, ਮੈਂ ਨਾਲ ਗਿਆ ਸੀ ਇਹਨਾਂ ਦੇ, ਠੀਕ ਹੈ। ਜਾ ਕੇ ਬਈ ਕਚਹਿਰੀਆਂ ਦੇ ਵਿੱਚ, ਇਹਨਾਂ ਦੇ ਕੋਰਟ ਦੇ ਵਿੱਚ ਜਾ ਕੇ ਇਹਨਾਂ ਦਾ ਮੈਂ ਆਪ ਸਾਈਨ ਕੀਤੇ ਆ, ਮੈਂ ਆਪ ਵਿਆਹ ਕਰਾਇਆ। ਮੈਨੂੰ ਉੱਥੇ ਮੁਲਾਜ਼ਮ ਬੰਦੇ ਕਹਿ ਰਹੇ ਆ, ਪੁਲਿਸ ਮੁਲਾਜ਼ਮ ਕਹਿ ਰਹੇ, ਕਹਿੰਦਾ ਇੰਨਾ ਕਹਿੰਦਾ ਕਹਿੰਦਾ ਤੈਨੂੰ ਸ- ਅਕਲ ਹੀ ਖਣੀ ਹੋਏ, ਕਹਿੰਦਾ ਆਪਦੀ ਘਰ ਵਾਲੀ ਦਾ ਕਿਸੇ ਹੋਰ ਨਾਲ ਵਿਆਹ ਕਰ ਰਿਹਾ। ਮੈਂ ਕਿਹਾ ਬਈ ਜਿਹੜੀ ਜਨਾਨੀ ਮੈਨੂੰ ਸਮਝਦੀ ਨਹੀਂ ਪਈ, ਮੈਨੂੰ ਬੁਲਾਉਂਦੀ ਨਹੀਂ ਪਈ, ਮੇਰੇ ਪਰਿਵਾਰ ਨੂੰ ਨਹੀਂ ਸਮਝਦੀ ਪਈ, ਜਿਹੜੀ ਕਹਿੰਦੀ ਹੈ ਵੀ ਮੈਂ ਤਾਂ ਇਹ ਤੇਰੇ ਨਾਲ ਰਹਿਣਾ ਹੀ ਨਹੀਂ, ਜਿਹੜੀ ਮੈਨੂੰ ਹੱਥ ਨਹੀਂ ਲਾਉਣ ਦਿੰਦੀ ਯਾਰ, ਰੋਟੀ ਨਹੀਂ ਦਿੰਦੀ, ਮੇਰੇ ਨਾਲ ਸੰਬੰਧ ਨਹੀਂ ਬਣਾਉਂਦੀ, ਜਿਹੜੀ ਜਨਾਨੀ ਮੈਨੂੰ ਬੁਲਾਉਂਦੀ ਹੀ ਨਹੀਂ, ਫਿਰ ਉਸ ਜਨਾਨੀ ਤੋਂ ਮੈਂ ਕੀ ਲੈਣਾ? ਇਕੱਲੀ ਰੋਟੀ ਵਾਸਤੇ ਤਾਂ ਮੈਂ ਲਿਆਇਆ ਨਹੀਂ ਉਹਨੂੰ। ਰੋਟੀ ਵੀ ਉਹ ਬਣਾ ਕੇ ਨਹੀਂ ਦਿੰਦੀ ਬਈ, ਰੋਟੀ ਮੇਰੀ ਮਾਂ ਲਾਉਂਦੀ ਹੈ, ਮੇਰੀ ਮਾਂ ਸਕੀ ਮਾਂ, ਉਹਦੇ ਹੱਥ ਨਹੀਂ ਕੰਮ ਕਰਦੇ, ਉਹ ਉਹ ਰੋਟੀਆਂ ਲਾਉਂਦੀ ਹੈ, ਕਦੇ ਮੈਂ ਲਾਉਣਾ, ਕਦੇ ਮੇਰੀ ਕੁੜੀ ਲਾਉਂਦੀ ਆ। ਤੇ ਇਹਨੂੰ ਮੈਂ ਕ- ਕਾਹਦੇ ਵਾਸਤੇ ਲਿਆਇਆ? ਰੋਟੀ ਖਵਾਉਣ ਵਾਸਤੇ ਲਿਆਇਆ? ਫਿਰ ਮੈਂ ਤਾਂ ਬਾਈ ਮੈਂ ਕਿਹਾ ਮੈਂ ਤਾਂ ਐਂ ਅੱਕਿਆ ਪਿਆ ਬਾਈ। ਪੁਲਿਸ ਵਾਲਾ ਵੀ ਕਹਿੰਦਾ ਯਾਰ, ਕਹਿੰਦਾ ਯਾਰ ਸਹੀ ਗੱਲ ਆ, ਕਹਿੰਦਾ ਇਹਦੇ ਨਾਲੋਂ ਤਾਂ ਚੰਗਾ, ਕਹਿੰਦਾ ਵਧੀਆ ਤੂੰ ਇਹਨੂੰ ਮਾਰਿਆ ਨਹੀਂ, ਕੁੱਟਿਆ ਨਹੀਂ, ਨਹੀਂ ਤਾਂ ਤੈਨੂੰ ਤੇਰੀ ਜ਼ਿੰਦਗੀ ਖਰਾਬ ਹੋਣੀ ਸੀ, ਤੇ ਵਧੀਆ ਕੀਤਾ ਜਿਹੜਾ ਤੂੰ ਇਹਦਾ ਵਿਆਹ ਆਸ਼ਕ ਇਹਦੇ ਆਸ਼ਕ ਨਾਲ ਹੀ ਕਰਾਤਾ। ਮੈਂ ਆਪ ਸਾਈਨ ਕੀਤਾ ਬਈ ਉੱਥੇ। ਸਾਰੇ ਲੋਕ ਬਈ ਮੈਨੂੰ ਚੰਗਾ ਕਹਿੰਦੇ ਸੀ, ਉਹਨੂੰ ਮਾੜਾ ਕਹਿੰਦੇ ਸੀ ਵੀ ਤੂੰ ਆਪਦੇ ਜਵਾਕਾਂ ਨੂੰ ਨਹੀਂ ਸਮਝਿਆ, ਆਪਣੇ ਪਰਿਵਾਰ ਨੂੰ ਨਹੀਂ ਸਮਝਿਆ, ਕਿਸੇ ਇਕੱਲੇ ਇੱਕ ਆਸ਼ਕ ਪਿੱਛੇ ਸ- ਚਾਰ ਪੰਜ ਜੀ ਛੱਡ ਤੇ ਤੂੰ।
ਸਿਆਣਿਆਂ ਨੇ ਇੱਕ ਗੱਲ ਕਹੀ ਆ, ਕਹਿੰਦੀ ਵੀ ਜਿਹੜੀ ਆਪਦੇ ਮਾਂ ਪਿਓ ਦੀ, ਆਪਦੇ ਧੀ ਪੁੱਤ ਦੀ ਤੇ ਆਪਦੇ ਘਰ ਵਾਲੀ ਦੀ ਨਹੀਂ ਹੋਈ, ਉਹ ਹੁੰਦੀ ਕਿਸੇ ਹੋਰ ਦੀ ਵੀ ਨਹੀਂ, ਹਨਾ?
ਹੁੰਦੀ ਬਈ ਉਹ।
ਵੀ ਉਹਦੇ ਹੋਣਾ ਉਹਦੇ ਵੀ ਨਹੀਂ ਉਹਨੇ।
ਮੈਂ ਬਈ ਉਹਨੂੰ ਬਸ ਨਾ ਮੈਂ ਉਹਨੂੰ ਸਰਾਫ ਦੇਣਾ, ਠੀਕ ਹੈ।
ਕਿਉਂਕਿ
ਜਿਹੜੀਆਂ ਜਨਾਨੀਆਂ ਐ ਕਰਦੀਆਂ ਨਾ, ਆਪਣੇ ਘਰਾਂ ਨੂੰ ਧੋਖਾ ਦੇ ਕੇ ਕਿਸੇ ਹੋਰ ਬੰਦੇ ਨਾਲ ਰਹਿੰਦੀਆਂ, ਉਹਨਾਂ ਨੂੰ ਮੈਂ ਤਲਾਕ ਮੈਂ ਤਲਾਕ ਦਿਓ ਯਾਰ ਉਹਨਾਂ ਨੂੰ। ਮੈਂ ਕਹਿੰਦਾ ਤਲਾਕ ਦੇ ਕੇ ਉਹਨਾਂ ਨੂੰ ਕਹੋ ਵੀ ਜਿੱਥੇ ਤੈਨੂੰ ਜੀ ਕਰਦਾ ਉੱਥੇ ਵਿਆਹ ਕਰਾ, ਮੇਰਾ ਖਹਿੜਾ ਛੱਡ। ਕਿਉਂਕਿ ਬਈ ਕੱਲ ਨੂੰ ਤੁਹਾਨੂੰ ਐ ਨਹੀਂ ਪਤਾ ਕਿਸੇ ਡਰਮ 'ਚ ਪਾਇਆ ਹੋਵੇ, ਐ ਨਹੀਂ ਪਤਾ ਤੁਹਾਨੂੰ ਕਿਸੇ ਨਹਿਰ 'ਚ ਧੱਕਾ ਦਿੱਤਾ ਹੋਵੇ, ਨਾ ਐ ਨਹੀਂ ਪਤਾ ਤੁਹਾਨੂੰ ਕਿਸੇ ਅੱਗ ਲਾਤੀ ਉਹਨਾਂ, ਕੁਛ ਨਾ ਕੁਛ ਤੁਹਾਡੇ ਨਾਲ ਇਹੋ ਜਿਹੀ ਚੀਜ਼ ਨਾ ਵਾਪਰੇ। ਇਸ ਕਰਕੇ ਤੁਸੀਂ ਭਰਾਵਾ ਉਹਦੇ ਮੂਹਰੇ ਹੱਥ ਬੰਨ੍ਹ ਕੇ ਉਹਨੂੰ ਕਹਿ ਦਿਓ ਵੀ ਤੂੰ ਜਿੱਥੇ ਤੇਰਾ ਜੀ ਕਰਦਾ ਉੱਥੇ ਕਰਾ ਲਾ, ਮੇਰਾ ਖਹਿੜਾ ਛੱਡ ਦੇ।
ਤੇ ਜਵਾਕਾਂ ਨੇ ਨਹੀਂ ਕੁਝ ਉਹ ਕੀਤਾ?
ਬਾਈ ਮੇਰੇ ਜਵਾਕ ਤਾਂ ਖੁਸ਼ ਆ ਵੀ ਮੰਮ ਡੈਡੀ ਜੇ ਡੈਡੀ ਦਾ ਯਾਰ ਡੈਡੀ ਡੈਡੀ ਜੇ ਸਾਡਾ ਦੁਖੀ ਆ, ਸਾਡੀ ਮਾਂ ਸਾਨੂੰ ਬੁਲਾਉਂਦੀ ਨਹੀਂ, ਛ- ਛੋਟੀ ਉਮਰ ਤੋਂ ਨਹੀਂ ਬੁਲਾਉਂਦੀ ਪਈ, ਸਾਨੂੰ ਦੁੱਧ ਨਹੀਂ ਚੰਗਾਇਆ ਉਹਨੇ, ਕਹਿੰਦੀ ਫਿਰ ਅ- ਅਸੀਂ ਉਹ ਤੋਂ ਕੀ ਲੈਣਾ, ਠੀਕ ਹੈ, ਅਸੀਂ ਤਾਂ ਤੂੰ ਡੈਡੀ ਤੇਰੇ ਨਾਲ ਆ, ਤੂੰ ਜਿਵੇਂ ਕਰੇਂਗਾ ਉਵੇਂ ਕਰ ਲਾਂਗੇ, ਠੀਕ ਹੈ। ਮੈਂ ਫਿਰ ਮੈਂ ਤਾਂ ਬਸ ਫਿਰ ਇਹ ਜਵਾਕਾਂ ਨੂੰ ਕਿਹਾ, ਜਵਾਕ ਕਹਿੰਦੇ ਵੀ ਡੇ ਠੀਕ ਆ, ਫਿਰ ਮੈਂ ਜਾ ਕੇ ਬਈ ਸਾਈਨ ਕਰਤੇ ਉਹਨਾਂ ਦੋਨਾਂ ਦਾ ਆਸ਼ਕ, ਉਹਦੇ ਆਸ਼ਕ ਨਾਲ ਉਹਦਾ ਵਿਆਹ ਕਰਾਤਾ ਬਈ।
ਠੀਕ ਹੈ ਬਈ, ਧੰਨਵਾਦ।
ਧੰਨਵਾਦ ਬਈ।
ਇਹ ਬਾਈ ਕਹਿੰਦਾ ਵੀ ਮੇਰਾ ਜੀ ਨਹੀਂ ਸੀ ਕਰਦਾ ਵੀ ਮੈਂ ਉਹਨੂੰ ਛੱਡਾਂ ਜਾਂ ਮੇਰੇ ਜਵਾਕ ਆ ਉਹਦੀ ਮਾਂ ਤੋਂ ਦੂਰ ਜਾਣ।
ਰੌਲਾ ਕੀ ਪੈਂਦਾ ਵੀ ਜਦੋਂ ਉਹ ਜਨਾਨੀ ਸ਼ਰੇਆਮ ਹੀ ਵਿਗੜ ਗਈ, ਇਹ ਬੰਦੇ ਨੂੰ ਟਾਈਮ ਨਹੀਂ ਦਿੰਦੀ ਸੀ, ਇਹਨੂੰ ਕੋਈ ਰੋਟੀ ਟੁੱਕ ਦਾ ਨਹੀਂ ਸੀ, ਬਸ ਉਹਦੇ ਨਾਲ ਸ਼ਰੇਆਮ ਗੱਲਾਂ ਬਾਤਾਂ ਕਰਨੀਆਂ, ਉਹਨੂੰ ਮਿਲਣਾ, ਸ਼ਰੇਆਮ ਇਹਨੂੰ ਕਹਿ ਦਿੰਦੀ ਸੀ ਮੈਨੂੰ ਤਲਾਕ ਦੇ, ਮੈਂ ਤੇਰੇ ਰਹਿਣਾ ਨਹੀਂ। ਬਸ ਇੱਕ ਇਹਦੇ ਤਲਾਕ ਦਾ ਇੰਤਜ਼ਾਰ ਕਰਦੀ ਸੀ ਉਹ ਵੀ ਇਹ ਤਲਾਕ ਦੇਵੇ, ਇਹਦੇ ਸਾਈਨ ਹੋਣ ਤੇ ਮੈਂ ਉਹਦੇ ਨਾਲ ਵਿਆਹ ਕਰਾਵਾਂ। ਉਹ ਗਾਂਹ ਬੰਦੇ ਦਾ ਵੀ ਤਲਾਕ ਹੋਇਆ ਵਾ। ਸਿਆਣੇ ਬੰਦੇ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਜਿਹੜੀ ਆਪਦੇ ਘਰ ਪਰਿਵਾਰ ਦੀ ਤੇ ਆਪਦੇ ਘਰ ਵਾਲੇ ਦੀ, ਬੱਚਿਆਂ ਦੀ ਨਹੀਂ ਹੋਈ, ਉਹ ਹੁੰਦੀ ਕਿਸੇ ਦੀ ਵੀ ਨਹੀਂ ਹੋਣੀ, ਉਹਦੀ ਵੀ ਨਹੀਂ ਇਹੋ ਤੇ ਹੋਣਾ ਉਹ ਬੰਦੇ ਨੇ ਵੀ ਨਹੀਂ ਉਹਦੀ, ਜਿਹੜਾ ਆਪਦੀ ਘਰ ਵਾਲੀ ਨੂੰ ਤਲਾਕ ਦੇ ਕੇ ਤੇ ਗਾਂਹ ਦੂਜੇ ਥਾਂ ਉਹ ਵਿਆਹ ਕਰਾਉਣ ਨੂੰ ਤਿਆਰ ਹੋ ਗਿਆ। ਮੁੜ ਕੇ ਉਹਨੇ ਪਛਤਾਉਣਾ, ਅੱਜ ਨਾ ਕੱਲ੍ਹ ਨੂੰ, ਦੋ ਦਿਨਾਂ ਨੂੰ, ਚਾਰਾਂ ਨੂੰ, ਸਾਲ ਨੂੰ, ਦੋ ਸਾਲਾਂ ਨੂੰ ਉਹ ਪਛਤਾਊਗੀ, ਕਿਉਂਕਿ ਇੰਨਾ ਪਿਆਰ ਕਰਨ ਵਾਲਾ ਬੰਦਾ ਕੋਈ ਕੋਈ ਮਿਲਦਾ ਹੁੰਦਾ। ਇਹੋ ਜਿਹਾ ਬੰਦਾ ਵੇਖੋ ਜਿਹੜਾ ਬੰਦਾ ਆਪਦੀ ਘਰ ਵਾਲੀ ਆਪਦੇ ਹੱਥੀਂ ਦੂਜੇ ਥਾਂ ਵਿਆਹ ਆ। ਕਿਉਂ ਵੀ ਚੱਲ ਜਦ ਜੇ ਇਹ ਉੱਥੇ ਖੁਸ਼ ਆ ਤਾਂ ਉੱਥੇ ਰਹਿਣ ਦੇ, ਸਾਡੀ ਜ਼ਿੰਦਗੀ ਵੀ ਸੌਖੀ ਹੋ ਜੂਗੀ। ਮੇਰੇ ਜਵਾਕ ਰੋਜ਼ ਰੋਂਦੇ ਆ ਜਦੋਂ ਇਹ ਲੜਦੇ ਆ ਦੋਨੇ ਅ- ਉਹਨਾਂ ਦੇ ਸਾਹਮਣੇ, ਤੇ ਬਾਈ ਜਵਾਕਾਂ ਤੇ ਵੀ ਪ੍ਰਭਾਵ ਮਾੜਾ ਪੈਣ ਲੱਗ ਜਾਂਦਾ। ਜਵਾਕ ਕੁੜੀ ਧੀ ਇਹਦੀ ਵੱਡੀ ਆ, ਉਹ ਕਹਿੰਦੀ ਆ ਵੀ ਡੈਡੀ ਦੀ ਚੁੱਪ ਕਰਕੇ ਇਹਨੂੰ ਤਲਾਕ ਦੇ, ਇਹਨੂੰ ਜਾਣ ਦੇ ਜਿੱਥੇ ਜਾਂਦੀ ਆ, ਵੀ ਆਪਾਂ ਆਪਦੀ ਜ਼ਿੰਦਗੀ ਸੌਖੀ ਨਿਭਾ ਲਾਂਗੇ। ਪੁੱਤ ਨੇ ਵੀ ਇਹੀ ਗੱਲ ਕਹੀ। ਪਰ ਆਪਾਂ ਨੂੰ ਇਹ ਗੱਲ ਦਾ ਨਹੀਂ ਪਤਾ ਲੱਗਦਾ ਵੀ ਯਾਰ ਬੁੜੀਆਂ ਅੱਜ ਕੱਲ੍ਹ ਜਨਾਨੀਆਂ ਜਾਂ ਕੁੜੀਆਂ ਨੂੰ ਹੋਇਆ ਕੀ ਆ, ਕੀ ਮੱਤ ਮਾਰੀ ਗਈ ਇਹਨਾਂ ਦੀ, ਵੀ ਕੀ ਕੁਛ ਕਰੀ ਜਾਂਦੀਆਂ, ਕੋਈ ਨੀਲੇ ਡਰੰਮ 'ਚ ਪਾਈ ਜਾਂਦੀਆਂ, ਕੋਈ ਕੁਛ ਕਰੀ ਜਾਂਦੀਆਂ। ਆਪਾਂ ਕੀ ਕਰ ਸਕਦੇ ਆ ਇੱਥੇ? ਹੁਣ ਕਹਿੰਦੇ ਹੁੰਦੇ ਆ, ਘੋਰ ਕਲਯੁੱਗ ਦੀ ਨਿਸ਼ਾਨੀ ਆ, ਸਮਝ ਲਓ ਵੀ ਬੰਦਾ ਇਹ ਤੋਂ ਵੱਧ ਕੁਛ ਨਹੀਂ ਕਰ ਸਕਦਾ। ਕੀ ਕਰੂਗਾ? ਨਾ ਤਾਂ ਇਹਨਾਂ ਨੂੰ ਸਮਝੇ ਸਮਝਾਇਆ ਤੋਂ ਅਕਲ ਆਉਂਦੀ ਆ ਤੇ ਨਾ ਕੋਈ ਹੋਰ ਆ। ਅਸੀਂ ਇੱਕ ਸਿੱਖਿਆ ਦਿੰਦੇ ਹੁੰਦੇ ਆ, ਕੀ ਪਤਾ ਕੋਈ ਬੰਦਾ ਸਿੱਖਿਆ ਦੇ ਵਿੱਚ ਇਹ ਚੀਜ਼ ਨੂੰ ਸਮਝ ਜੇ, ਕਿਉਂਕਿ ਅੱਜ ਕੱਲ੍ਹ ਕੁੜੀਆਂ ਜਾਂ ਬੁੜੀਆਂ ਇਹ ਸੋਚਦੀਆਂ ਨਹੀਂ, ਆਪਦਾ ਘਰ ਟੁੱਟਣ ਲ ਤੋੜ ਲੱਗੀਆਂ ਨਹੀਂ ਸੋਚਦੀਆਂ ਵੀ ਅਸੀਂ ਕਿੱਧਰ ਨੂੰ ਜਾਵਾਂਗਾ, ਗਾਂਹ ਸਾਡਾ ਕੀ ਸਾਡੇ ਤੇ ਬੀਤੂਗੀ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।